Nawanshahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਮੇਰੀ ਮਾਤਾ ਥੋੜੀ ਦਾਤਾ, ਮੇਰੀ ਮਾਤਾ ਥੋੜੀ ਦਾਤਾ, ਧੁੱਪ ਬਾਬਾ ਜੀ ਬਗੇਰੀ। ਮੇਰੀ ਮਾਤਾ ਥੋੜੀ ਦਾਤਾ, ਮੇਰੀ ਮਾਤਾ ਥੋੜੀ ਦਾਤਾ, ਪਾਪਾ ਮਾਂ ਬਡੇਰੀ ਤੇਰੀ। ਹਾਂ, ਗੀਤ ਮੇ ਤੋ ਤੁਸਾਂ ਨੇ, ਗੀਤ ਮੇ ਤੋ ਤੁਸਾਂ ਨੇ ਲਿਖਾ ਹੈ ਰਾਜਾ ਸਾਹਿਬ ਜੀ, ਗੀਤ ਮੇ ਤੋ ਤੁਸਾਂ ਨੇ।
ਰਾਜਾ ਸਾਹਿਬ ਦੇ ਦੀਦਾਰ ਕਰਨ ਦੇ ਲਈ ਔਰ ਰੁਕ ਗਏ। ਜਦੋਂ ਰੁਕ ਗਏ ਨਾ, ਰਾਜਾ ਸਾਹਿਬ ਨੂੰ ਜਾ ਕੇ ਨਤਮਸਤਕ ਹੋਏ। ਜਦੋਂ ਨਤਮਸਤਕ ਹੁੰਦੇ ਨੇ, ਰਾਜਾ ਸਾਹਿਬ ਕਹਿੰਦੇ, ਅਮਰ ਚੰਦਾ ਹਾਂ, ਇਹਦੇ ਮੰਜਾ ਢਾਇਆ ਗਿਆ, ਇਹਦੇ ਉੱਤੇ ਬੈਠੋ। ਕਹਿੰਦੇ, ਰਾਜਾ ਸਾਹਿਬ, ਮੈਂ ਤੁਹਾਡੇ ਬਰਾਬਰ ਨਹੀਂ ਬੈਠ ਸਕਦਾ। ਰਾਜਾ ਸਾਹਿਬ ਕਹਿੰਦੇ, ਬੈਠੋ। ਕਹਿੰਦੇ, ਰਾਜਾ ਸਾਹਿਬ, ਮੈਂ ਤੁਹਾਡੇ ਬਰਾਬਰ ਨਹੀਂ ਬੈਠ ਸਕਦਾ। ਇਹ ਸੰਗਤ ਦੀ ਸਥਿਤੀ ਬੜੀ ਫਿਰ।
ਇਹਦੇ ਵਿੱਚ ਕਿਆ ਗਲਤੀ ਹੋਈ? ਇੱਕ ਕੈਂਪ ਲਗਾਇਆ, ਕੈਂਪ ਲਗਾਉਣ ਦੇ ਵਿੱਚ ਲੋਕਾਂ ਨੂੰ ਸੁਵਿਧਾਵਾਂ ਮਿਲੀਆਂ। ਜਿਹੜੇ ਡਾਕੂਮੈਂਟ ਸੀਗੇ, ਕੋਈ ਕਿਸੇ ਉਹਨਾਂ ਨੇ ਆਪ ਨਹੀਂ ਬਣਾ ਕੇ ਦਿੱਤੇ, ਕੋਈ ਜਿਹੜਾ ਡਾਕੂਮੈਂਟਸ ਕੋਈ ਆਪਣੇ ਸਾਈਨ ਕਰਕੇ ਨਹੀਂ ਦੇਤਾ। ਜਿਹੜੇ ਵੀ ਕੈਂਪ ਲਗਾ ਰਹੇ ਸੀ, ਚਾਹੇ ਉਹ ਰਾਜਵਿੰਦਰ ਲੱਕੀ ਸੀ ਜੀ, ਜ਼ਿਲ੍ਹਾ ਪ੍ਰਧਾਨ ਬੀਜੇਪੀ, ਚਾਹੇ ਉਹਦੇ ਨਾਲ ਦੇ ਦੋ ਸਾਥੀ ਜਿਹੜੇ ਹੋਰ ਅਰੈਸਟ ਕੀਤੇ ਗਏ ਜੀ, ਜਨਰਲ ਸੈਕਟਰੀ ਅਰੈਸਟ ਕਰ ਲਿਆ ਰਾਜਵਿੰਦਰ ਲੱਕੀ ਦਾ, ਨਾਲ ਉਹਨਾਂ ਦਾ ਐਨ ਆਰ I wing the incharge ਜਿਹੜਾ ਹੈ ਉਹ ਅਰੈਸਟ ਕਰ ਲਿਆ। ਉਹਨਾਂ ਨੇ ਕੋਈ ਸਾਈਨ ਤਾਂ ਨਹੀਂ ਜੀ ਕੀਤੇ ਕੋਈ ਇੱਦਾਂ ਦੇ, ਉਹਨਾਂ ਨੇ ਕੋਈ ਡਾਕੂਮੈਂਟ ਤਾਂ ਨਹੀਂ ਜਾਲੀ ਕਰਤਾ ਜੀ ਕੋਈ ਇੱਦਾਂ ਦਾ। ਇੱਕ ਤੁਹਾਡੇ ਘਰ ਜਾ ਕੇ ਕਿਸੇ ਨੂੰ ਜੇ ਕੋਈ ਸੁਵਿਧਾ ਦੇ ਦਿੱਤੀ ਆ ਤੇ ਇਹ ਕੋਈ ਵੀ ਪਾਪ ਨਹੀਂ ਹੈਗਾ ਜੀ। ਸੈਕੰਡਲੀ, ਸਿਰਫ ਪੰਜਾਬ 'ਚ ਨਹੀਂ ਜੀ ਇਹ ਕੈਂਪ ਲੱਗ ਰਿਹਾ ਜੀ। ਆਪਾਂ ਆਪਣੇ ਨਵਾਂ ਸ਼ਹਿਰ ਦੇ ਨਾਲ ਦਸ ਕਿਲੋਮੀਟਰ ਗੜਸ਼ੰਕਰ ਹੈ ਜੀ, ਤਾਂ ਉਸ ਤੋਂ ਪੰਦਰਾਂ ਕਿਲੋਮੀਟਰ ਅੱਗੇ ਹਿਮਾਚਲ ਸ਼ੁਰੂ ਹੋ ਜਾਂਦਾ। ਹਿਮਾਚਲ ਦੇ ਵਿੱਚ ਮੈਨੂੰ ਦੱਸਦਾ ਵੀ ਇੱਕ ਵੀ ਕੈਂਪ ਨੂੰ ਕਿਸੇ ਨੇ ਰੋਕਿਆ, ਜਦ ਕਿ ਹਿਮਾਚਲ ਦੇ ਵਿੱਚ ਵੀ ਜਿਹੜੀ ਆ ਆਪੋਜੀਸ਼ਨ ਦੀ ਸਰਕਾਰ ਹੈ, ਕਾਂਗਰਸ ਸਰਕਾਰ ਹੈ। ਉਸ ਤੋਂ ਬਾਅਦ ਆਦਮੀ ਪਾਰਟੀ ਦੀ ਸਰਕਾਰ ਨੂੰ ਕਿਆ ਐਡਾ ਖਤਰਾ ਹੋ ਗਿਆ ਉਸ ਕੈਂਪ ਤੋਂ ਕਿ ਉਹਨਾਂ ਨੂੰ ਐਦਾਂ ਦੇ ਘਿਨਾਉਣੀ ਹਰਕਤ ਕਰਨੀ ਪਈ?
ਇੱਕ ਮਨੀਸ਼ ਸਿਸੋਦੀਆ ਨੇ ਜਿਹੜਾ ਸਾਮ ਦਾਮ ਦੰਡ ਵੇਦ, ਮੇਰੇ ਬ੍ਰਦਰਸ ਨੇ ਵੀ ਗੱਲ ਕੀਤੀ ਇਹ, ਜੇ ਸਾਮ ਦਾਮ ਦੰਡ ਵੇਦ ਉਹਦੇ ਜਿਹੜਾ ਇੱਕ ਉਹਨੇ ਆਪਣੀ ਭਾਸ਼ਣ ਦਿੱਤਾ ਜੀ, ਤਾਂ ਉਹ ਇੰਨੀ ਛੇਤੀ ਉੱਤੇ ਐਕਸ਼ਨ ਹੋ ਗਿਆ ਜੀ, ਜਦ ਕਿ ਹੋਰ ਬੜੇ ਮੁੱਦੇ ਜਿਹੜੇ ਪੰਜਾਬ ਦੇ ਐਸੇ ਆ ਜਿਹੜੇ ਹੱਲੇ ਵੀ ਲਟਕ ਰਹੇ ਆ, ਜਿਹਨੂੰ ਹੱਲੇ ਵੀ ਕੋਈ ਨਹੀਂ ਸੁਣ ਰਿਹਾ ਹੈਗਾ। ਰੋਜ਼ ਲੋਕ ਚੀਕਾਂ ਮਾਰ ਕੇ ਕਹਿ ਰਹੇ ਆ, ਰੋਜ਼ ਵੱਖ-ਵੱਖ ਤਰ੍ਹਾਂ ਦੇ ਲੋਕ ਧਰਨੇ ਲਗਾ ਕੇ, ਲੋਕ ਰਿਕੁਐਸਟ ਕਰਕੇ, ਮੀ ਤੋਂ ਤੁਹਾਡੇ ਵਰਗੇ ਭਰਾਵਾਂ ਨੇ ਮੀਡੀਆ ਦੇ ਵਿੱਚ ਕਾਫੀ ਕੁਛ ਆਮ ਆਦਮੀ ਲੋਕਾਂ ਦੀਆਂ ਤਕਲੀਫਾਂ ਦਿਖਾਈਆਂ, ਉਹ ਨਹੀਂ ਕੁਛ ਵੀ ਸੁਣੀਆਂ ਜੀ। ਇੱਕ ਇਹ ਪਤਾ ਲੱਗ ਗਿਆ ਜੀ ਕਿ ਕੋਈ ਪਾਰਟੀਕੂਲਰ ਪਾਰਟੀ ਜਿਹੜੀ ਆ ਉਹ ਕੈਂਪ ਲਗਾ ਰਹੀ। ਪਾਰਟੀਕੂਲਰ ਪਾਰਟੀ ਨਹੀਂ ਕੈਂਪ ਲਗਾ ਰਹੀ। ਜਦ ਸਰਕਾਰ ਬਣ ਜਾਂਦੀ ਹੈ ਕੋਈ ਵੀ ਤਾਂ ਉਹ ਸਾਰਿਆਂ ਲੋਕਾਂ ਦੀ ਹੁੰਦੀ ਹੈ। ਇਹ ਨਹੀਂ ਹੈਗਾ ਕਿ ਉਹ ਬੀਜੇਪੀ ਦੀ ਸਰਕਾਰ ਆ, ਉਹ ਮੇਰੀ ਸਰਕਾਰ ਆ ਜਾਂ ਇਹਨਾਂ ਦੀ ਸਰਕਾਰ ਹੈ ਜਿਹੜੇ ਬੀਜੇਪੀ ਵਾਲੇ ਬੈਠੇ ਆ। ਇਹਨਾਂ ਦੀ ਕਿਸੇ ਦੀ ਸਰਕਾਰ ਨਹੀਂ ਹੈਗੀ, ਉਹ ਉਹ ਸਭ ਦੀ ਸਰਕਾਰ ਹੈ। ਜੇ ਸਰਕਾਰ ਕਿਸੇ ਨੂੰ ਕੋਈ ਸਹੂਲਤ ਦਿੰਦੀ ਹੈ, ਕਿਸੇ ਦੇ ਘਰ ਜਾ ਕੇ ਦਿੰਦੀ ਹੈ, ਤਾਂ I think being advocate ਮੈਂ ਕਹਾਂ, ਜਿਹਦੇ ਵਿੱਚ ਕੋਈ ਵੀ ਉਹਨਾਂ ਨੇ ਐਸਾ ਜਿਹੜਾ ਆ ਕੋਈ ਵੀ ਆਫੈਂਸ ਨਹੀਂ ਕੀਤਾ ਹੈਗਾ। ਤੇ ਜੇ ਆਫੈਂਸ ਨਹੀਂ ਕੀਤਾ ਹੈਗਾ ਤਾਂ ਐਂਟੀ ਟਾਸਕ ਫੋਰਸ ਲਗਾਤੀ ਜੀ। ਇੰਨਾ ਜ਼ਿਆਦਾ ਖਤਰਾ ਵੱਧ ਗਿਆ ਇਸ ਕੈਂਪ ਤੋਂ। ਕੈਂਪ ਦੇ ਵਿੱਚ ਕੋਈ ਕੋਈ ਉੱਥੇ ਹੁੱਲੜਬਾਜੀ ਹੋਈ, ਕੋਈ ਲੜਾਈ ਝਗੜਾ ਹੋਇਆ, ਜਿਹੜੀ ਉੱਥੇ ਇੰਨੀ ਫੋਰਸ ਭੇਜਣੀ ਪੈ ਗਈ ਕਿ ਉੱਥੇ ਇੱਕ ਫਿਰ ਪਾਰਟੀਕੂਲਰ ਪਾਰਟੀ ਦੇ ਪ੍ਰਧਾਨ ਨੂੰ ਚੱਕਣਾ ਪੈ ਗਿਆ ਜਾਂ ਉਸ ਪ੍ਰਧਾਨ ਨੇ ਕੁਛ ਏਦਾਂ ਕੀਤਾ ਹੋਵੇ। ਇੱਕ ਮੈਨੂੰ ਹੋਰ ਪਤਾ ਲੱਗਾ ਜੀ ਕਿ ਕੋਈ ਡਾਟਾ ਜਿਹੜਾ ਆ ਉਹ ਜਿਹੜਾ ਇਹਨਾਂ ਕੋਲ ਚਲੇ ਜਾਏ ਜਾ ਰਿਹਾ ਆ, ਉਹ ਡਾਟੇ ਨਾਲ ਮਿਸਯੂਜ਼ ਹੋ ਰਿਹਾ ਹੈ। ਮੈਨੂੰ ਇਹ ਪਤਾ ਲੱਗਾ, ਕੁਛ ਮਨੀਸ਼ ਸਿਸੋਦੀਆ ਦੀ ਆਵਾਜ਼ ਆਈ ਸੀ ਜਾਂ ਸਾਡੇ ਰਿਸਪੈਕਟਡ ਸੀਐਮ ਭਗਵੰਤ ਮਾਨ ਜੀ ਦੀ ਵੀ ਆਈ। ਜੇ ਹੁਣ ਇਹ ਡਾਟਾ ਦੀ ਗੱਲ ਕਰੀਏ, ਡਾਟਾ ਤਾਂ ਇੱਕ ਥੋੜ੍ਹੀ ਦੇਰ ਪਹਿਲੇ ਮੈਂ ਕਿਸ ਤੋਂ ਸੁਣਿਆ ਸੀ ਜੀ ਕਿ ਇੱਕ ਸਿਮ ਕਾਰਡ ਲੈਂਦੇ ਆ, ਉਦੋਂ ਡਾਟਾ ਨਹੀਂ ਜਾਂਦਾ ਜੀ। ਅਸੀਂ ਕੋਈ ਵੀ ਕੋਈ ਗੈਸ ਦਾ ਕਨੈਕਸ਼ਨ ਲੈਂਦੇ ਆ, ਕੋਈ ਵੀ ਅਸੀਂ ਡਾਕੂਮੈਂਟ ਹੋਰ ਬਣਵਾਉਂਦੇ ਆ, ਤਾਂ ਉੱਥੇ ਡਾਟਾ ਵੀ ਨਹੀਂ ਹੁੰਦਾ ਜੀ। ਇੱਕ ਕਿਸੇ ਕੈਂਪ ਦੇ ਵਿੱਚ ਜਾ ਕੇ ਉਹ ਡਾਟਾ ਨੂੰ ਕੋਈ ਫਰਕ ਪੈ ਜਾਣਾ ਸੀਗਾ ਜੀ। ਇਸ ਕਰਕੇ ਜਿਹੜਾ ਆ ਇਹ ਸਰਕਾਰ ਨੂੰ ਇੰਨੀ ਬੌਖਲਾਹਟ ਨਹੀਂ ਦਿਖਾਉਣੀ ਚਾਹੀਦੀ। ਕੰਮ ਕਰੋ, ਹਾਲੇ ਤੁਹਾਡੇ ਕੋਲ ਸਾਲ ਡੇਢ ਸਾਲ ਪਿਆ ਆ, ਜ਼ੋਰ ਲਾ ਕੇ ਕੰਮ ਕਰੋ ਕਿ ਤੁਹਾਨੂੰ ਕੱਲ੍ਹ ਨੂੰ ਲੋਕ ਕਹਿਣ ਨਹੀਂ ਜੀ ਇਹਨਾਂ ਨੇ ਕੰਮ ਕੀਤਾ ਸੀਗਾ। ਆਹ ਜਿਹੜਾ ਕਿਸੇ ਨੂੰ ਚੱਕ ਕੇ, ਕਿਸੇ ਨੂੰ ਅਰੈਸਟ ਕਰਕੇ ਫਿਰ ਪਤਾ ਲੱਗ ਰਿਹਾ ਹੈ ਜੀ ਕਿ ਕਿੱਥੇ ਕਾਠਗੜ੍ਹ ਰੋਪੜ ਦੇ ਕੋਲ ਜਾ ਕੇ ਜੀ, ਉੱਥੋਂ ਜਾ ਕੇ ਬੰਦਾ ਤਿੰਨ ਬੰਦੇ ਚੱਕਦੇ ਆ ਜੀ ਪਾਰਟੀਕੂਲਰ ਪਾਰਟੀ ਦੇ, ਉਹਨਾਂ ਨੂੰ ਜਾ ਕੇ ਦੂਸਰੇ ਐਂਡ ਤੇ ਜਾ ਕੇ ਨਵਾਂਸ਼ਹਿਰ ਡਿਸਟ੍ਰਿਕਟ ਦੇ, ਸ਼ਹੀਦ ਭਗਤ ਸਿੰਘ ਨਗਰ ਡਿਸਟ੍ਰਿਕਟ ਦੇ ਦੂਸਰੇ ਐਂਡ ਤੇ ਜਾ ਕੇ ਬਰਾਮ ਤੱਕ ਲੈ ਕੇ ਜਾਇਆ ਜਾ ਰਿਹਾ, ਬਰਾਮ ਤੋਂ ਫੇਰ ਲੈ ਕੇ ਆਉਂਦੇ। ਇਹ ਘੁਮਾਣਾ ਨਹੀਂ ਕਹਿੰਦੇ ਇਹਨੂੰ, ਇਹਨੂੰ ਹੈਰਾਸਮੈਂਟ ਕਹਿੰਦੇ ਆ ਜੀ। ਬਰਾਮ ਤੋਂ ਲੈ ਕੇ ਫੇਰ ਦੁਬਾਰਾ ਹੁਣ ਸਾਨੂੰ ਥੋੜ੍ਹੀ ਰੀਸੈਂਟਲੀ ਪਤਾ ਲੱਗਾ ਕਿ ਬਲਾਚੌਰ ਲੈ ਕਿਆ ਕਰ ਰਹੇ ਹੈ ਇਹ ਸਰਕਾਰ। ਇਹ ਦੇਖੋ ਮੇਰੇ ਕੋਈ ਪੁਲਿਸ ਭਰਾ ਜਿਹੜੇ ਆ ਉਹ ਨਹੀਂ ਕਰਦੇ ਹੈਗੇ, ਉਹ ਤਾਂ ਵਿਚਾਰੇ ਹੁਕਮਾਂ ਤੇ ਪਾਲਣਾ ਕਰ ਰਹੇ ਆ। ਅਸਲੀ ਜਿਹੜੇ ਜਿਹੜੇ ਹੁਕਮ ਦਿੱਲੀ ਤੋਂ ਆ ਰਹੇ ਆ ਜਾਂ ਦਿੱਲੀ ਵਾਲੇ ਜਿਹੜੇ ਇੱਥੇ ਬੈਠ ਗਏ ਆ ਕਿ ਉਹ ਕਰ ਰਹੇ ਆ, ਜਾਂ ਇੱਥੇ ਦੀ ਗਵਰਨਮੈਂਟ ਦੀ ਜਿਹੜੀ ਬੌਖਲਾਹਟ ਹੈ ਇਹ ਸਾਬਤ ਕਰ ਰਹੀ ਆ ਕਿ ਇਹਨਾਂ ਨੇ ਜਿਹੜੇ ਆਪਣੇ ਤਿੰਨ ਸਾਢੇ ਤਿੰਨ ਸਾਲ ਖਰਾਬ ਕਰ ਲਏ, ਲੋਕਾਂ ਦੀ ਨਹੀਂ ਸੁਣੀ, ਉੱਪਰੋਂ ਧੱਕੇ ਜ਼ਬਰ ਜਨਾਹ ਕੀਤੇ।
ਤਾਂ ਉਹ ਉਹ ਬੌਖਲਾਹਟ ਆ ਹੁਣ ਇਹਨਾਂ ਨੂੰ ਕਿ ਸਾਨੂੰ ਅੱਗੇ ਆ ਕੇ ਇਹਨਾਂ ਚੀਜ਼ਾਂ ਦੇ ਨੁਕਸਾਨ।
ਜਿਹੜੀ ਵਿਕਰਮ, ਜਿਹੜੀ ਹਰਾਸਮੈਂਟ ਹੋ ਰਹੀ ਆ, ਇਹਦਾ ਕੋਰਟ 'ਚ ਜਾ ਕੇ ਫਿਰ ਜਵਾਬ ਮੰਗੂਗੇ?
ਦੇਖੋ ਜੀ, ਕੋਰਟ ਦੇ ਵਿੱਚ ਹਰ ਚੀਜ਼ ਲਈ ਅਸੀਂ ਕਿਤੇ ਬੈਠੇ ਹਾਂ ਤਾਂ ਹਰ ਕਿਸੇ ਦੇ ਰਾਈਟਸ ਨੂੰ ਪ੍ਰੋਟੈਕਟ ਕਰਨ ਲਈ ਕੋਰਟ 'ਚ ਬੈਠੇ ਹਾਂ। ਕੋਰਟ ਤੱਕ ਵੀ ਜਾਵਾਂਗੇ, up to the highest court of the country ਤੱਕ ਵੀ ਜਾਵਾਂਗੇ, ਪਰ ਸਾਨੂੰ ਪਹਿਲੇ ਪਤਾ ਤਾਂ ਲੱਗੇ ਵੀ ਤੇ ਸਾਨੂੰ ਕਿਹੜੇ ਜੁਰਮ 'ਚ ਉਹਨਾਂ ਨੇ ਕੀਤਾ ਆ, ਸਾਨੂੰ ਕਿਹੜੇ ਬ- ਸਾਡੇ ਬੰਦੇ ਜਿਹੜੇ ਆ ਕਿਹੜੇ ਜੁਰਮ 'ਚ ਚੱਕ ਲਿਆ ਉਹਨਾਂ ਨੇ, ਕਿਆ ਇੱਦਾਂ ਦਾ ਰਾਇਟ ਹੋ ਗਿਆ ਜਿਹੜੀ ਰਾਇਟ ਕਰਨ ਉਹਨਾਂ ਨੂੰ ਰੋਕਣ ਵਾਸਤੇ ਕੋਈ ਪੁਲਿਸ ਭੇਜਣੀਆਂ ਪਈਆਂ ਜਾਂ ਉਹਨਾਂ ਨੂੰ ਇੱਦਾਂ ਕੋਈ ਭਾਸ਼ਣ ਦੇਤਾ ਇੱਦਾਂ ਦਾ ਭੜਕਾਊ ਕਿ ਉਹਨਾਂ ਨੂੰ ਚੱਕਣਾ ਪੈ ਗਿਆ। ਹੁਣੇ ਰੀਸੈਂਟਲੀ ਖਬਰਾਂ ਦੇਖੀ ਜਾ ਰਹੇ ਆ, ਕੋਈ ਜਲੰਧਰ ਤੋਂ ਚੱਕ ਲਿਆ ਜੀ ਲੀਡਰ ਚੱਕ ਲਿਆ, ਕੋਈ ਮੋਹਾਲੀ ਤੋਂ ਲੀਡਰ ਚੱਕ ਲਿਆ, ਕੋਈ ਰੋਪੜ ਤੋਂ ਲੀਡਰ ਚੱਕ ਲਿਆ। ਕਿਆ ਇਹ ਸਿਰਫ ਬੌਖਲਾਹਟ ਦਿਖਾਈ ਜਾ ਰਹੀ ਆ, ਹੋਰ ਚੱਕਣਾ ਚਕਾਣਾ ਜਿਹੜਾ ਆ ਇਹ ਕੋਈ ਹਾਈ ਕਮਾਂਡ ਦਾ ਨਹੀਂ ਹੈਗਾ।
ਇਹ ਤੁਹਾਨੂੰ ਤੁਹਾਡੀ ਹਾਈ ਕਮਾਂਡ
ਇਹ ਇਹ ਇੱਕ ਦੁੱਖ ਝਲਕ ਰਿਹਾ ਇਹਦਾ ਕਾਰਜਕਰਤਾਵਾਂ ਦਾ। ਕਿਸੇ ਦੀ ਆਰਡਰ ਦੀ ਲੋੜ ਨਹੀਂ ਹੈਗੀ ਇੱਥੇ, ਇੱਥੇ ਦੁੱਖ ਦੱਸਣ ਦੀ ਲੋੜ ਹੈ ਆਪਣੀ ਵੀ ਕਿਆ ਇੱਦਾਂ ਦਾ ਜੁਰਮ ਹੋ ਗਿਆ ਜਿਹੜਾ ਸਾਡੇ ਬੰਦੇ ਇੱਦਾਂ ਚੱਕੇ ਜਾ ਰਹੇ ਆ। ਇਸ ਕਰਕੇ ਇਹ ਪੀਸੀ ਕਰਨ ਲਈ ਤੁਹਾਡੇ ਪ੍ਰੈਸ ਕੋਈ ਜਨਰਲ ਸੈਕਟਰੀ ਸਾਹਿਬ ਕੁਝ ਅਲਟੀਮੇਟਮ ਵੀ ਦੇਣਾ ਚਾਹੁੰਦੇ ਆ ਤੇ ਉਸ ਤੋਂ ਬਾਅਦ ਅਸੀਂ
ਨਾਲ ਉਹ ਆਪਣੇ ਪ੍ਰਧਾਨ ਦੇ।
ਦੋ ਤੋਂ ਚਾਰ ਘੰਟੇ ਦੇ ਵਿੱਚ ਅਗਰ ਸਾਡੇ ਰਾਜਿੰਦਰ ਸਿੰਘ ਲੱਕੀ ਜ਼ਿਲ੍ਹਾ ਪ੍ਰਧਾਨ ਅਧਿਅਕਸ਼ ਜੀ ਨੂੰ ਨਹੀਂ ਚੱਕਿਆ ਗਿਆ ਤਾਂ ਪੂਰੇ ਪੰਜਾਬ ਦੇ ਵਿੱਚ ਅੰਦੋਲਨ ਹੋਏਗਾ, ਸਾਰੇ ਚੱਕੇ ਜਾਮ ਕੀਤੇ ਜਾਣਗੇ। ਅਸੀਂ ਲਗਾਤਾਰ ਅਸ਼ਵਨੀ ਸ਼ਰਮਾ ਜੀ ਦੇ ਨਾਲ, ਸਟੇਟ ਲੀਡਰਸ਼ਿਪ ਦੇ ਨਾਲ ਕਨੈਕਟ ਦੇ ਵਿੱਚ ਆ। ਮੈਂ ਹੁਣੇ ਪ੍ਰ- ਉਹਨਾਂ ਦੀ ਪ੍ਰੈਸ ਕਾਨਫਰੰਸ ਦੇਖ ਰਿਹਾ ਸੀ, ਉਹ ਗਵਰਨਰ ਸਾਹਿਬ ਨੂੰ ਮਿਲਣ ਜਾ ਰਿਹਾ ਔਰ ਪੂ- ਭਾਰਤੀ ਜਨਤਾ ਪਾਰਟੀ ਦੀ ਜਿੰਨੀ ਲੀਡਰਸ਼ਿਪ ਹੈ, ਚਾਹੇ ਕੇਡੀ ਭੰਡਾਰੀ ਜੀ, ਚਾਹੇ ਰਾਣਾ ਜੀ ਨੇ, ਉਹਨਾਂ ਨੂੰ ਵੀ ਵੱਖਰੇ ਵੱਖਰੇ ਥਾਵਾਂ ਤੋਂ, ਵੱਖਰੇ ਵੱਖਰੇ ਜ਼ਿਲ੍ਹਿਆਂ ਤੋਂ ਇਹਨਾਂ ਨੇ ਅਰੈਸਟ ਕੀਤਾ। ਸੋ ਇੱਕ ਫ- ਇੱਕ ਤੁਗਲਕ ਫਰਮਾਨ ਜਾਰੀ ਕੀਤਾ ਹੈ ਆਮ ਆਦਮੀ ਪਾਰਟੀ ਸਰਕਾਰ ਨੇ to all the D Cs of the Punjab ਕਿ ਇਹਨਾਂ ਨੂੰ ਜਿੱਥੇ ਵੀ ਇਹ ਕੇਂਦਰ ਦੀਆਂ ਸਕੀਮਾਂ ਲੱਗਦੀਆਂ ਪਈਆਂ, ਇਹਨਾਂ ਦੇ ਜਿਹੜੇ ਵੀ ਜਿਹੜੇ ਵੀ ਇਹਨਾਂ ਦੇ ਡੈਲੀਗੇਟਸ ਨੇ, ਜਿਹੜੇ ਇਹਨਾਂ ਦੇ ਅਹੁਦੇਦਾਰ ਨੇ, ਚਾਹੇ ਜ਼ਿਲ੍ਹਾ ਅਧਿਅਕਸ਼ ਨੇ, ਚਾਹੇ ਸਟੇਟ ਲੀਡਰ, ਉਹਨਾਂ ਨੂੰ ਅਰੈਸਟ ਕਰ ਲਿੱਤਾ ਜਾਵੇ। ਪਰ ਭਾਰਤੀ ਜਨਤਾ ਪਾਰਟੀ, ਮੈਂ ਸਪਸ਼ਟ ਸ਼ਬਦਾਂ ਦੇ ਵਿੱਚ ਇਸ ਮੀਡੀਆ ਰਾਹੀਂ ਦੱਸਣਾ ਚਾਹੁੰਦਾ, ਭਾਰਤੀ ਜਨਤਾ ਪਾਰਟੀ ਕਦੇ ਨਾ ਡਰੀ ਹੈ, ਨਾ ਡਰੇਗੀ। ਇਹ ਤੁਹਾਡੀ ਬੌਖਲਾਹਟ ਹੈ ਜੋ ਤੁਹਾਡੀ ਸਾਹਮਣੇ ਦਿਖ ਰਹੀ ਹੈ। ਔਰ ਕਹਿੰਦੇ ਨਾ ਵਿਨਾਸ਼ ਕਾਲ ਹੈ ਵਿਪਰੀਤ ਬੁੱਧੀ, ਸਿਰਫ ਸਮਾਂ ਸਾਲ ਸਵਾ ਸਾਲ ਦਾ ਰਹਿ ਗਿਆ, ਲੋਕੀ ਮੂੰਹ ਤੋੜ ਜਵਾਬ ਦੇਣਗੇ। ਬਹੁਤ ਬਹੁਤ ਧੰਨਵਾਦ ਸਾਰੀ ਮੀਡੀਆ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Okay, thank you.
ਮੈਨੂੰ ਵੀ ਕਹੀ ਜਾਂਦਾ, ਮੈਂ ਉੱਥੇ ਫਲਾਈਟ ਤੇ ਲਾਇਆ, ਨਹੀਂ ਫਲਾਈਟ ਤੇ ਲਾਇਆ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।